So hey guys, welcome back to my channel Aman Cheema vlogs ਤੇ ਤੁਹਾਡਾ ਸਵਾਗਤ ਹੈ। ਕੀ ਹਾਲ ਹੈ ਜੀ ਸਾਰੇ ਦਾ? I hope ਠੀਕ ਠਾਕ ਹੋਗੇ। ਤੁਹਾਡੀ ਦੁਆ ਪਰ ਨਾਲ ਅਸੀਂ ਬਿਲਕੁਲ ਠੀਕ ਹੈ। ਸੋ ਗਾਇਸ, ਆਪਾਂ ਹੋ ਰਹੇ ਰੈਡੀ, ਆਪਾਂ ਜਾਣਾ ਵਾ ਵਿਆਹ ਤੇ। ਮੰਮਾ ਉਧਰ ਹੋ ਰਹੇ ਨੇ ready. Hello guys,
Hello guys, good morning.
Good night.
ਨਹੀਂ ਨਹੀਂ, ਹਜੇ ਗੁੱਡ ਨਾਈਟ ਨਹੀਂ ਹੋਈ ਅੱਜ, ਹਜੇ ਗਿਆਰਾਂ ਹੀ ਵਜੇ ਆ। ਤੇ ਗਾਇਸ ਅਸੀਂ ਰੈਡੀ ਹੋ ਰਹੇ ਆ ਤੇ ਮੈਂ ਇਹ ਸੂਟ ਪਾਇਆ ਵਾ, ਨਾਲ ਹਜੇ ਪਜਾਮਾ ਪਾਇਆ, ਸਲਵਾਰ ਪਾਉਣੀ ਆ ਹਜੇ।
ਹਾਂ, ਨਾਲ ਪਜਾਮਾ ਪਾਇਆ ਵਾ। ਤੇ ਗਾਇਸ ਆਦਰ ਮੇਰੇ ਲਿਖਿਆ ਦਿਖਾ ਦੇ।
ਲੈ ਸ਼ੀਸ਼ੇ 'ਚ ਦਿਖਾ ਲਾ।
ਤੇ ਦੇਖੋ ਗਾਇਸ, ਮੇਰੀ ਆਲੀ ਆਊਟਫਿਟ ਆ। ਮੇਰੀ ਹੀਲ ਕਿੱਥੇ ਆ? ਹੀਲ ਮੇਰੀ ਆ ਪਈ ਆ, ਚੁੰਨੀ ਮੇਰੀ ਆ ਪਈ ਆ ਤੇ ਮੈਂ ਆ ਵਾ।
ਗਾਇਸ ਮੇਰੇ ਕੋਲ ਵੀ ਇਹਦੇ ਨਾਲ ਦਾ ਸੂਟ ਹੈਗਾ, ਮੈਂ ਵੀ ਪਾਉਣ ਲੱਗੀ ਸੀ ਪਰ ਇਹਨੇ ਮੇਰੀ ਚੁੰਨੀ ਚੋਰੀ ਕਰ ਲਈ, ਇਸ ਕਰਕੇ ਮੈਂ ਹੁਣ ਆਹੀ ਪਾ ਲਈ।
ਯੈਸ, ਤੇ ਚਲੋ ਗਾਇਸ, ਹੁਣ ਆਪਾਂ ਰੈਡੀ ਹੋ ਜਾਈਏ, ਫਿਰ ਤੁਹਾਨੂੰ ਮਿਲਦੇ ਹਾਂ। ਗਾਇਸ, ਆਪਾਂ ਰੈਡੀ ਹੋ ਚੁੱਕੇ ਹਾਂ, ਮੰਮਾ ਵੀ ਰੈਡੀ ਹੋ ਗਏ ਨੇ।
ਗਾਇਸ ਫਾਈਨਲੀ ਮੈਂ ਰੈਡੀ ਆ। ਦੱਸੋ ਕਿੱਦਾਂ ਦੀ ਲੁੱਕ ਲੱਗ ਰਹੀ ਹੈ? ਇੱਕ ਮਿੰਟ ਰੁਕ ਜਾ, ਮੈਂ ਲਿਪਸਟਿਕ ਹੋਰ ਲਾ ਲੈਣੀ।
ਬਹੁਤ ਅੱਛੇ ਲੱਗ ਰਹੇ ਹੋ ਗਾਇਸ, ਬਹੁਤ ਅੱਛੇ। ਤੇ ਗਾਇਸ, ਮੰਮਾ ਦੀ ਉਹ ਹੀਲ ਪਈ ਆ ਤੇ ਆਪਾਂ ਹੁਣ ਚੱਲਦੇ ਹਾਂ। ਦੇਖ ਲਓ ਗਾਇਸ, ਮੰਮਾ ਦੀ ਫਾਈਨਲੀ ਲੁੱਕ।
ਫਾਈਨਲੀ ਮੈਂ ਰੈਡੀ ਹੋ ਚੁੱਕੀ।
ਉਹ ਪਿੱਛੇ ਗੱਡੀ ਚਾਬੀ ਚੱਕ ਕੇ ਚੱਲ, ਛੇਤੀ ਚੱਲ।
ਪਾਣੀ
ਪਾਣੀ ਪੀਣਾ ਇੱਕ ਤਾਂ ਗਏ ਤੇ ਘਰੇ ਪਾਣੀ ਪੀਂਦੇ ਨੇ, ਉੱਥੇ ਜਾ ਕੇ ਫੇਰ ਇਹਨਾਂ ਨੇ ਦੋ ਬੋਤਲਾਂ ਚੱਕ ਲੈਣੀਆਂ ਪਾਣੀ ਦੀਆਂ। ਆਂਟੀ ਦੇ ਨਾ ਕਿੰਨੇ ਫੋਨ ਆ ਗਏ ਨੇ। ਚੱਲ ਯਾਰ।
ਚੱਲ ਯਾਰ,
ਤੇ ਚਲੋ ਗਾਇਸ, ਹੁਣ ਆਪਾਂ ਚੱਲਦੇ ਹਾਂ, ਫਿਰ ਤੁਹਾਨੂੰ ਅੱਗੇ ਜਾ ਕੇ ਮਿਲਦੇ।
ਆ ਚੱਕ ਫੜ ਫੋਨ।
Bye bye.
ਅੱਜ ਜੇ ਰਾਹ ਠੀਕ ਸੀਗਾ, ਅੱਜ ਪੈਲਸ ਗੁੰਮ ਗਿਆ।
ਆਹੋ,
ਗਾਇਸ ਫਾਈਨਲੀ ਅਸੀਂ ਪਹੁੰਚ ਗਏ। ਉੱਧਰ ਦੇਖੀਏ,
ਆਹ ਦੇਖੋ ਗਾਇਸ, ਅਸੀਂ ਪਹੁੰਚ ਤਾਂ ਗਏ ਬਟ ਬਹੁਤ ਮੁਸ਼ਕਿਲ ਨਾਲ ਪਹੁੰਚੇ ਆ। ਸਾਨੂੰ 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 ਸਾਡਾ
ਸਾਨੂੰ ਪੈਲਸ ਹੀ ਨਹੀਂ ਲੱਭਦਾ। ਬਾਹਰ ਬੈਠੇ ਨੇ ਬੰਦੇ ਨੇ ਪਹੁੰਚਾਤਾ ਸਾਨੂੰ ਇੱਥੇ।
ਗਾਇਸ, ਕੀ ਕਹਿਣਾ ਚਾਹੋਗੇ ਗਾਇਸ?
ਗਾਇਸ ਅਸੀਂ ਵਿਆਹ ਤੇ ਪਹੁੰਚ ਗਏ, ਅੰਦਰ ਦਾ ਮਾਹੌਲ ਦਿਖਾਉਣੇ, ਅੰਦਰ ਜਾ ਕੇ ਕੀ ਬਣਦਾ।
ਤੇ ਚਲੋ ਗਾਇਸ, ਹੁਣ ਆਪਾਂ ਅੰਦਰ ਚੱਲਦੇ ਹਾਂ, ਫਿਰ ਤੁਹਾਨੂੰ ਅੰਦਰ ਜਾ ਕੇ ਮਿਲਦੇ ਆ।
ਅੰਦਰ ਇੱਧਰ ਇੱਧਰ ਐਂਟਰੀ ਤੇ ਬਣਾਇਆ ਤੇਰੇ
ਮਲਵਈ ਗਿੱਧੇ ਵਾਲੇ ਫਿਰਦੇ ਨੇ। ਬਹੁਤ ਸੀ, ਅੱਗੇ ਅੱਗੇ ਜਾਓ।
ਹੈ।
ਕੱਟ ਗਿਆ।
ਆਪਾਂ ਡੀਜੇ ਤੱਕ ਵੇਟ ਕਰਾਂਗੇ। ਆਹੋ, ਹੌਲੀ ਆਵਾਂਗੇ ਹੁਣ ਅਸੀਂ, ਆਰਾਮ ਨਾਲ ਐਂਡ ਤੱਕ ਦੇਖ ਕੇ ਜਾਵਾਂਗੇ ਵਿਆਹ।
ਆਹੋ ਆਹੋ, ਫਿਰ ਆਹੋ, ਜਿੰਨਾ ਸਾਨੂੰ ਲੇਟ ਕਰਵਾਇਆ ਵਾ।
ਸਹੀ ਗੱਲ ਆ। ਚਲੋ ਬਸ
ਇੱਧਰ ਕੀ ਕਹਿਣਾ ਚਾਹੋਗੇ ਗਾਇਸ ਤੁਸੀਂ ਇੱਧਰ?
ਗਾਇਸ ਆਜੋ ਆਜੋ ਨਾਲ ਨਾਲ ਪਿੱਛੇ ਵਾਲੇ ਬੰਦੇ ਵੀ
ਚਲੋ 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 ਗਾਇਸ। ਅੱਖ ਚ ਉਂਗਲੀ ਵੱਜ ਗਈ।
ਆਜੋ, ਹੌਲੀ ਹੌਲੀ ਕਰਦੇ ਆ,
ਆਂਟੀ ਦਾ ਪੈਰ ਦੁਖਦਾ,
ਹੌਲੀ ਹੌਲੀ ਕਰਦੇ ਆ।
ਆਂਟੀ ਦਾ ਪੈਰ ਦੁਖਦਾ।
Hello hello.
ਤੇ ਚਲੋ ਗਾਇਸ, ਹੁਣ ਆਪਾਂ ਅੰਦਰ ਜਾਂਦੇ ਤੇ ਤੁਹਾਨੂੰ ਮਿਲਦੇ ਹਾਂ ਮੇਰੇ। ਸੋ ਗਾਇਸ, ਇਹਨਾਂ ਦੀ ਪੇਟ ਪੂਜਾ ਸ਼ੁਰੂ ਹੋ ਗਈ ਇੱਧਰ।
ਸ਼ੁਰੂ ਕਿੱਥੇ ਹੋ ਗਈ? ਹੁਣ ਤਾਂ ਖਤਮ ਹੋਣ ਵਾਲੀ ਆ।
ਉਹੀ ਖਤਮ ਹੋ ਗਈ।
ਖਾ ਲਿਆ ਹੁਣ ਤਾਂ ਇੰਨੀਆਂ ਪਲੇਟਾਂ ਭਰ ਕੇ ਵੀ।
ਮੈਂ ਕੁਛ ਨਹੀਂ ਖਾਧਾ ਵਾ,
ਹਾਏ, ਕਿੰਨੀ ਸਿਆਣੀ ਬਣਦੀ ਆ।
ਸਿਰਫ ਉਹ ਮੇਰੀ ਪਲੇਟ ਪਈ ਹੈ ਨਾ, ਮਨਚੂਰੀਅਨ ਖਾਦਾ ਵਾ ਮੈਂ।
ਆ ਤੂੰ ਹੀ ਛੱਡ ਕੇ ਗਈ ਆ।
ਹਾਏ, ਮੈਂ ਨਹੀਂ ਖਾਦਾ।
ਪੀਜ਼ਾ ਲਿਆਂਦਾ
ਪੀਜ਼ਾ ਨਹੀਂ ਹੈਗਾ ਸੈਂਡ।
ਹੈਗਾ ਵਾ ਪੀਜ਼ਾ, ਮੈਂ ਆਪ ਦੇਖ ਕੇ ਆਂਦਾ।
ਕਿੱਥੇ ਦੇਖਿਆ ਵਾ?
ਸੈਂਡਵਿਚ ਦੇ ਨਾਲ ਹੀ ਆ ਜਿੱਥੇ, ਹੈਲੋ,
ਫਿਰ ਉੱਥੇ ਇੱਕ ਉਹ ਪਲੇਟ ਖਾਲੀ ਪਈ ਆ, ਫਿਰ ਇੱਕ ਉਹ ਉਹ ਖਾਲੀ ਪਈ ਆ, ਫਿਰ ਉਹ ਖਾਲੀ ਪਈ ਆ।
ਸੈਂਡਵਿਚ ਲੱਗਿਆ ਨਾ, ਉਹਦੇ ਨਾਲ ਹੀ ਪੀਜ਼ਾ ਲੱਗਿਆ। ਉੱਥੇ ਹੀ ਆਊਗਾ, ਬਣਾਉਂਦੇ ਹੋਣੇ ਆ।
ਆਹੋ, ਤੂੰ ਕਹ ਭਾਈ ਵੀ ਉਹ ਕਿੱਥੇ ਆ?
ਹੂੰ
ਬਾਹਰ ਹੋਣ ਲੱਗਿਆ ਨੱਚਣ ਵਾਲੇ, ਆਪਾਂ ਇਹਨੂੰ ਲੇਟ ਹੋ ਗਏ।
ਮੈਨੂੰ ਲੱਗਦਾ ਸਲਮਾਨ ਖਾਨ ਲੱਗਿਆ ਬਾਹਰ।
ਮੈਂ ਤਾਂ ਸਾਫ ਨਹੀਂ ਹੁੰਦਾ ਪੁੱਤ, ਨਹੀਂ ਤਾਂ ਮੈਂ ਲਿਆ ਕੇ ਤੈਨੂੰ।
ਕੀ ਪੀਜ਼ਾ ਹੈਗਾ ਉੱਥੇ? ਮੈਂ ਲੈਣੀ ਆ।
ਪੁੱਛੋ ਕਿ ਤੂੰ ਪੀਜ਼ਾ ਹੈਗਾ, ਹੁਣ ਜਿਹੜੇ ਪਰੇ ਪਰਤਾਉਂਦੇ ਨੇ।
ਬਣਾਉਂਦੇ ਆ।
ਆ ਉਰੇ ਲੈ ਕੇ ਆਇਓ।
ਆਹੋ,
ਲੈ, ਲਾਸਟ ਕੱਪ ਸੀਗਾ, ਰਹਿ ਗਈ।
ਰਹਿ ਗਈ।
ਇਹਨਾਂ ਦੇ ਪੰਜ ਮਿੰਟ ਹੀ ਨਹੀਂ ਮੁੱਕਦੇ ਇਹਨਾਂ ਦੇ।
ਯਾਰ, ਇੱਧਰ ਖੱਟਾ ਕਰੇ ਮਿੱਠਾ।
ਇੱਧਰ ਵੀ ਬੋਲੋ, ਉੱਧਰ ਨਾ ਕਰੋ। ਮੈਂ ਮੇਰੀ ਬਾਹਾਂ ਦੁਖ ਜਾਂਦੀ, ਮੈਂ ਰੀਲਾਂ ਬਣਾਉਣੀਆਂ ਨੇ ਸਨੈਪਚੈਟ ਤੇ।
ਚੱਲੀਏ ਗਾਇਸ, ਪਨੀਰ ਵਾਲੇ ਪਕੌੜੇ ਖਾ ਲਓ, ਪਨੀਰ ਵਾਲੇ ਪਕੌੜੇ।
ਤੇ ਚਲੋ ਗਾਇਜ਼, ਇਹ ਖਾਂਦੇ ਪਏ ਨੇ ਤੇ ਮੈਂ ਸਨੈਪਚੈਟ ਤੇ ਰੀਲਾਂ ਬਣਾ ਲੈਂਦੀ ਹਾਂ। ਚੁਗਲੀਆਂ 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 ਚਾਦੀ, ਚੁਗਲੀਆਂ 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 ਕਰਦੇ ਹੋ। ਹਾਏ ਮੰਮੀ, ਆਪਦੀ ਸਲਵਾਰ 'ਚ ਪੈਰ ਅੜ ਗਿਆ। ਸੋ ਗਾਇਜ਼, ਆਪਾਂ ਇੱਥੇ ਹੁਣ ਫੋਟੋਆਂ ਕਰਨ ਆਏ ਸੀਗੇ, ਦੇਖ ਲਓ।
ਗਾਇਸ, ਫੋਟੋਆਂ ਕਰਾ ਲਈਆਂ ਅਸੀਂ, ਹੁਣ ਰੁੱਕ ਕੇ ਮਿਲਦੇ ਆ।
Bye bye.
ਆ ਗਾਇਸ ਦੇਖ ਲਓ, ਇਹ ਰੱਜਦੀਆਂ ਨਹੀਂ, ਇਹਨਾਂ ਨੇ ਪਤਾ ਨਹੀਂ ਕਿੰਨਾ ਕੁ ਖਾ ਲਿਆ, ਇਹ ਹਟਦੀਆਂ ਹੀ ਨਹੀਂ ਆ। ਹੁਣ ਡੋਸਾ ਜੀ ਖਾਣ ਲੱਗੀਆਂ।
ਗਾਇਜ਼, ਤੁਸੀਂ ਵੀ ਖਾ ਲਓ।
ਗਾਇਸ, ਤੁਸੀਂ ਵੀ ਖਾ ਲਓ, ਡੋਸਾ ਜੀ ਖਾਓ।
ਗਾਇਜ਼, ਇਹੋ ਜਿਹੇ ਮੌਕੇ ਕਦੀ ਕਦੀ ਆਉਂਦੇ ਨੇ।
ਕਦੀ ਕਦੀ ਆਂਦੇ ਮੈਨੂੰ, ਮੈਂ ਕਹਿੰਦੀ ਗਰਮੀ ਦਾ ਆਖਰੀ ਵਿ- ਸਿਆਲ ਦਾ ਆਖਰੀ ਵਿਆਹ ਇਹ ਹਨਾ। ਅੱਜ ਤੋਂ ਬਾਅਦ ਚ ਹੁਣ ਵਿਆਹ ਦਸੰਬਰ ਚ ਸ਼ੁਰੂ ਹੋਣਗੇ। ਨਹੀਂ ਨਹੀਂ, ਉਹ ਸ਼ੁਰੂ ਹੋਣਗੇ ਅਕਤੂਬਰ ਚ, ਅਕ ਸਤੰਬਰ ਅਕਤੂਬਰ ਚ ਹੋਣਗੇ।
ਨਹੀਂ, ਸਤੰਬਰ ਚ।
ਹਾਂ, ਲਾਸਟ ਵਿਆਹ, ਖਾ ਲਓ ਜਿੰਨਾ ਖਾ ਹੁੰਦਾ ਰੱਜ ਕੇ।
ਜੀ ਅਜੇ ਇੱਕ ਵੇ ਹੋਰ ਆਣਾ ਵਾ,
ਹਾਂ, ਜੇ ਇੱਕ ਵਿਆਹ ਸੱਚ ਹੋਰ ਆਉਣਾ, ਉਹ ਤਾਂ ਬਾਹਲਾ ਉਹ ਆ।
ਬਾਹਲੇ ਦੂਰ ਆਉਂਦਾ।
ਨਹੀਂ, ਉਹ ਤਾਂ ਇਕੱਠ ਹੀ ਬਾਹਲਾ ਆਉਣਾ ਉੱਥੇ, ਤਾਂ ਪਤਾ ਹੀ ਨਹੀਂ ਲੱਗਣਾ ਵਿਆਹ ਦਾ। ਡੋਸਾ ਜੀ ਖਾ ਲਓ। ਆਂਟੀ ਮੈਨੂੰ ਕਹਿੰਦੇ ਕੀ ਖਾ ਲਓ? ਡੋਸਾ ਜੀ। ਆਂਟੀ ਮੈਨੂੰ ਕਹਿੰਦੇ ਗਾਈ ਡੋਸਾ ਜੀ ਖਾ ਲਓ। ਇਹ ਖਾਣ ਵਾਲੀਆਂ ਚੀਜ਼ਾਂ ਨੂੰ ਵੀ ਜੀ ਲਾਉਂਦੇ ਆ। ਆ ਦੇਖੋ, ਆਹ ਕੁੜੀ ਤਾਂ ਸਾਡੀ ਜਮਾ ਹੀ ਨਹੀਂ ਰੱਜਦੀ ਨਾ, ਜਮਾ ਹੀ। ਇਹਨੇ ਤਾਂ ਪਤਾ ਨਹੀਂ ਕਿੰਨਾ ਕੁ ਖਾ ਲਿਆ। ਰੀਤ, ਕੀ ਕੀ ਖਾ ਲਿਆ ਤੂੰ?
ਮੈਂ ਕੁੱਖ ਨਹੀਂ ਖਾਧਾ ਯਾਰ। ਸਵੇਰੇ ਮਨਚੂਰੀਅਨ ਖਾਧਾ ਸੀਗਾ, ਫਰੂਟ ਚਾਟ ਫਰੂਟ ਚਾਟ ਖਾਧਾ ਸੀਗਾ, ਗੋਲ ਗੱਪੇ ਦੋ, ਗੋਲ ਦੋ ਗੋ ਦੋ ਨਹੀਂ ਨਹੀਂ ਦੋ ਗੋ ਹਾਏ, ਚਿਕਨ ਦੋ ਗੋਲ ਗੱਪੇ।
ਮਨਚੂਰੀਅਨ, ਪਕੌੜੇ, ਪਨੀਰ ਵਾਲੇ ਪਕੌੜੇ, ਚਿਕਨ, ਕੁਛ ਨਹੀਂ ਛੱਡਿਆ ਇਹਨੇ।
ਚਿਕਨ ਨਹੀਂ ਖਾਧਾ, ਚਿਕਨ ਨਹੀਂ ਖਾਧਾ, ਚਿਕਨ ਵਾਲੀ ਗੱਲ ਝੂਠ ਆ।
ਗੋਲ ਗੱਪੇ। ਅੱਛਾ, ਚਿਕਨ ਨਹੀਂ ਖਾਦਾ ਗਾਇਸ, ਉਹ ਇਹ ਗਲਤ ਹੋ ਗਿਆ।
ਚਿਕਨ ਟੇਸਟ ਕੀਤਾ ਸੀ ਪਰ ਨਹੀਂ ਕੀਤਾ ਸੀਗਾ।
ਹਾਂ, ਮੈਂ ਮੈਂ ਟੇਸਟ ਕੀਤਾ ਸੀ, ਮੈਂ ਵੀ ਕੀਤਾ ਸੀ।
ਮੈਂ ਮੈਂ ਨਹੀਂ ਟੇਸਟ
ਆ ਕੋਲਡ ਡਰਿੰਕ ਕਿਹਦੀ ਆ?
ਮੇਰੀ ਆ।
ਅੱਛਾ, ਚਲੋ ਠੀਕ ਆ, ਖਾ ਲਓ ਫਿਰ। ਚਲੋ ਗਾਇਸ, ਸਾਡੇ ਫੋਨ ਦੀ ਬੈਟਰੀ ਹੋ ਗਈ ਡਾਊਨ। ਤੁਹਾਨੂੰ ਪਤਾ ਹੀ ਆ, ਸਾਡਾ ਫੋਨ ਜਦੋਂ ਬਾਹਰ ਆਈਏ ਫੋਨ ਬੰਦ ਹੀ ਹੋਣ ਵਾਲਾ ਹੁੰਦਾ ਵਾ।
ਗਾਇਸ, ਫੋਟੋ ਮੈਂ ਹੀ ਇੰਨੀਆਂ ਕਰ
ਸਹੀ ਗੱਲ, ਇਹਨਾਂ ਨੇ ਵੀਡੀਓ ਬਣਾ ਬਣਾ ਕੇ, ਫੋਟੋਆਂ ਬਣਾ ਬਣਾ ਕੇ ਫੋਨ ਦੀ ਬੈਟਰੀ ਡਾਊਨ ਕਰਤੀ। ਤੇ ਕੋਈ ਨਾ, ਤੁਸੀਂ ਰੀਲਾਂ ਦੇਖਿਓ, ਅਸੀਂ ਰੀਲਾਂ ਪਾਵਾਂਗੇ ਗਾਇਸ ਆਪਣੇ ਇੰਸਟਾਗ੍ਰਾਮ ਤੇ।
ਹੁਣ ਘਰ ਜਾ ਕੇ ਸੋਣਾ।
ਬਹੁਤ ਆਹੋ, ਰੀਲਾਂ ਦੇਖ ਕੇ ਢਿੱਡ ਭਰ ਲਿਓ।
ਤੁਸੀਂ ਰੀਲਾਂ ਨੂੰ ਦੇਖ ਕੇ ਢਿੱਡ ਭਰ ਲਿਓ।
ਹੈ
ਗੱਡੀ ਚ ਹੈ ਨੀ ਚਾਰਜ।
ਚਾਰਜਰ ਆਈਫੋਨ ਦਾ ਨਹੀਂ ਹੈਗਾ ਨਾ, ਦੂਜਾ ਏ।
ਇੱਥੇ ਕਿਸੇ ਕੋਲ ਹੈ ਨਹੀਂ
ਉਹ ਉਹਨਾਂ ਕੋਲੇ ਹੋਊਗਾ, ਡੀਜੇ ਵਾਲਿਆਂ ਕੋਲੇ ਹਨਾ, ਡੀਜੇ। ਪਰ ਬਾਹਰ ਗਰਮੀ ਬਹੁਤ ਆ ਗਾਇਸ। ਬਾਹਰ ਬਹੁਤ ਵਧੀਆ ਮਾਹੌਲ ਆ, ਪਰ ਗਰਮੀ ਬਹੁਤ ਜ਼ਿਆਦਾ। ਅਸੀਂ ਤਾਂ ਅੰਦਰ ਬੈਠੇ, ਦੇਖੋ ਅੰਦਰ ਆ, ਦੇਖੋ ਅੰਦਰ ਏਸੀ ਚੱਲਦੇ ਆ, ਦੇਖੋ ਕਿੰਨਾ ਘੈਂਟ ਵਿਊ ਆ, ਵਧੀਆ।
ਅੰਦਰ ਇਸ ਚੱਲਦੇ ਨੇ ਨਾ।
ਇੱਥੇ ਅੰਦਰ ਵੀ ਸਟੇਜ ਸੀਗੀ, ਹੀ ਅੰਦਰ ਲਵਾ ਲੈਂਦੇ ਆ ਨਾ। ਆਹ ਦੇ ਇੱਥੇ ਆ ਨੱਚਣ ਵਾਲਿਆਂ ਦਾ ਵੀ ਹੈਗਾ ਹੀ ਸੀ, ਪਤਾ ਨਹੀਂ ਕਿਉਂ ਬਾਹਰ ਹਨਾ ਰੱਖਿਆ ਵਾ ਨਾ। ਬਾਹਰ ਤਾਂ ਗਰਮੀ ਬਹੁਤ, ਸੂਰਜ ਜਮਾ ਸਿਰ ਦੇ ਉੱਤੇ ਆ ਹਨਾ।
ਹੂੰ
ਜਿੱਥੇ ਆਪਾਂ ਬੈਠੇ ਸੀ ਜਮਾ ਟੈਂਟ ਦੇ ਉੱਤੇ ਸੂਰਜ ਆ।
ਇੱਕ ਤਾਂ ਬਾਹਰ ਪੱਖਾ ਹੈ। ਹਾਂ, ਔਰ ਪੱਖਾ ਵੀ ਹੈ ਨਹੀਂਗਾ ਬਾਹਰ।
ਹਾਂ, ਟੈਂਟ ਵੀ ਦੂਜਾ ਵਾ ਤੇ ਪੱਖੇ ਵੀ ਨਹੀਂ ਲੱਗੇਗੇ।
ਅੱਛਾ, ਹਾਂ, ਪੱਖਾ ਇੱਕ ਵੀ ਨਹੀਂਗਾ।
ਹਾਂ, ਤਾਂ ਹੀ ਤਾਂ ਗਰਮੀ ਆ, ਪੱਖੇ ਨਹੀਂ ਲੱਗੇਗੇ।
ਜਿੱਧਰ ਭੰਗੜੇ ਵਾਲੇ ਬੈਠਦੇ ਸਿਰਫ ਉੱਧਰ ਲੱਗੇ ਆ।
ਹਾਂ, ਚਲੋ ਠੀਕ ਹੈ ਗਾਇਸ, ਜੇ ਇਸ ਤੋਂ ਬਾਅਦ ਟਾਈਮ ਬਚ ਗਿਆ ਫੋਨ ਤਾਂ ਬਣਾ ਲਾਂਗੇ ਵੀਡੀਓ, ਨਹੀਂ ਤਾਂ ਘਰੇ ਜਾ ਕੇ ਮਿਲਾਂਗੇ ਹੁਣ।
ਬਾਈ ਕਵੀ ਸਰਾਭਾ, ਬਾਈ ਪਿੰਦਾ ਬਸਰਾਓ ਕੈਨੇਡਾ, ਧੰਨਵਾਦ। ਕਿਆ ਬਾਤ ਹੈ।
ਆ ਦੇਖ ਲਓ, ਆ ਗਏ ਨੇ ਵਿਆਹ ਤੋਂ ਤੇ ਮੈਨੂੰ ਲੈ ਕੇ ਨਹੀਂ ਗਏਗੇ।
ਗਾਇਸ, ਇਹਦਾ ਪੇਪਰ
ਨਾਨੀ ਨੇ ਨਾਨੀ ਨੇ ਮੈਨੂੰ ਸ਼ਗਨ ਦਿੱਤਾ ਵਾ।
ਮੰਮੀ ਨੂੰ ਕਹਿ ਦੋ ਪਰਮਾਤਮਾ ਵਿਆਹ ਤੋਂ
ਉਹ ਤਾਂ ਉਹੀ ਉਹ ਕਰੇ ਆ।
ਦਿੱਤੇ ਆ ਖਾਣ ਨੂੰ।
ਹਾਂ, ਮੈਨੂੰ ਦਿੱਤੇ, ਫਿਰ ਤੈਨੂੰ ਥੋੜੀ ਦਿੱਤੇ ਆ।
ਚੱਲ ਦੇ ਦੇ। ਨੀ ਤੂੰ ਤਾਂ ਇੰਨਾ ਕੁਛ ਖਾਇਆ ਹੀ ਆ, ਮਰ ਜੇ ਡੁੱਬ ਕੇ ਭੂਤਨੀ ਚੜੇਲੇ।
ਮੈਂ ਬੁਲਟ ਖਾ ਕੇ ਆਉਂਗੀ।
ਨਹੀਂ ਪੁੱਤ, ਗੰਦੀ ਮੰਦੀਆਂ ਚੀਜ਼ਾਂ ਨਹੀਂ ਖਾਣੀਆਂ ਹੁੰਦੀਆਂ।
ਔਰ ਜਦ ਤੋਂ ਗੋਲ ਗੱਪੇ ਖਾਊਂਗਾ।
ਦੇ ਦੋ।
ਦੇ ਦਿੰਨੇ
ਠੀਕ ਹੈ ਗਾਇਸ, ਮੈਂ ਜਾਊਂਗਾ ਬੁਲਟ ਖਾਨ। ਧੋਖਾ ਧੜੀ ਧੋਖਾ ਤਾਂ ਦਸਤੂਰ ਹੋ ਗਿਆ ਸਾਰੀਆਂ ਮੰਮੀਆਂ ਦਾ।
ਤੇ ਗਾਇਸ ਆਪਾਂ ਗਾਇਸ ਹੁਣ ਆਪਾਂ ਆ ਗਏ ਆ, ਬਹੁਤ ਜ਼ਿਆਦਾ ਥੱਕ ਚੁੱਕੇ ਆਪਾਂ ਗਾਇਸ, ਬਹੁਤ।
ਤਾਂ। ਹਾਏ, ਮੈਂ ਤਾਂ ਬਹੁਤ ਥੱਕ ਗਈ ਸੱਚੀ।
ਮੰਮੀ, ਮੈਂ ਕੱਲ ਮੈਂ ਕੱਲ ਝੂਲੇ ਨਹੀਂ ਜਾਣਾ।
ਗਾਇਸ ਮੇਰੇ ਪੈਰ ਦੇਖੋਗੇ ਨਾ ਤੁਸੀਂ, ਪੈਰ ਦੇਖੋ ਇੱਥੇ ਕਿਵੇਂ ਨਿਸ਼ਾਨ ਪੈ ਗਏ।
ਮੇਰੇ ਸਰ ਜੀ ਨੂੰ ਫੋਨ ਕਰਕੇ ਕਹਿ ਦਿਓ।
ਤੇ ਚਲੋ ਗਾਇਸ ਹੁਣ ਆਪਾਂ ਕੱਪੜੇ ਕੁਪੜੇ ਚੇਂਜ ਕਰ ਲਈਏ ਤੇ ਰੀਲਾਂ ਬਣਾ ਲਈਏ।
ਇੰਨੇ ਦਿਨ ਦਾ ਗਾਇਸ ਮੇਰਾ ਪੇਪਰ, ਗਾਇਸ ਮੇਰਾ ਪੇਪਰ ਬਹੁਤ ਔਖਾ ਸੀਗਾ, ਪਰ ਚਲੋ ਕੋਈ ਨਾ, ਮੈਂ ਕਰ ਆਇਆ ਫਿਰ ਵੀ।
ਪਾਸ ਹੋ ਜਾਏਗਾ
ਚੰਨਾ ਵੀ ਟੂਰਨਾਮੈਂਟ ਟੂਰਨਾਮੈਂਟ ਤੇ ਗਿਆ,
ਕੋਈ ਨਹੀਂ, ਮੈਂ ਕੰਪਾਰਟਮੈਂਟ ਭਰ ਦਾਂਗੇ।
ਚੰਨਾ ਵੀ ਟੂਰਨਾਮੈਂਟ ਤੇ ਗਿਆ,
ਫਿਰ। ਕੰਪਾਰਟਮੈਂਟ ਨਹੀਂ, ਫਿਰ ਤੇਰਾ ਕੁਛ ਨਹੀਂ ਭਰਨਾਗਾ, ਕੁਛ ਨਹੀਂ ਦੇਣਾ ਫਿਰ ਤੈਨੂੰ।
ਚੰਨਾ ਵੀ ਨਾ ਟੂਰਨਾਮੈਂਟ ਉਹ ਟੂਰਨਾਮੈਂਟ ਤੇ ਗਿਆ ਵਾ, ਉੱਥੇ ਗਿਆ ਕੋਈ ਕਬੱਡੀ।
ਕਿਹੜੇ? ਮੈਂ ਕੱਲ ਚੰਨ ਵੀਰੇ ਕੋਲ ਜਾਣਾ, ਮੈਂ ਕੱਲ ਚੰਨ ਵੀਰੇ ਕੋਲ ਜਾਣਾ।
ਆਹ ਆਹ ਕੱਪੜੇ ਤੇਰੇ ਆ ਤੋਂ
ਉਹ ਹੈ ਹੀ ਨੀ ਇੱਥੇ,
ਉਹਨੇ ਕੱਲ ਐਗਰੀਕਲਚਰ ਆਉਣਾ, ਐਗਰੀਕਲਚਰ ਯੂਨੀਵਰਸਿਟੀ।
ਦੱਸੀ ਤਾਂ ਜਾਂਦੇ ਤਾਂ ਟੂਰਨਾਮੈਂਟ ਤੇ ਗਿਆ ਵਾ।
ਤੇ ਫਿਰ ਉਹਨੇ ਸਾਰਾ ਰਾਤ ਟੂਰਨਾਮੈਂਟ ਤੇ ਰਹਿਣਾ।
ਉਹਨੇ ਉਹਨੇ
ਰੀਤ, ਤੂੰ ਵੀ ਕੀ ਗੱਲਾਂ ਕਰਦੀ ਆਂ? ਆਹ ਵਾਲੇ ਕੱਪੜੇ ਬਾਹਰ ਰੱਖ ਧੋਣ ਵਾਲੇ।
ਉਹਨੇ ਮੈਨੂੰ ਕਿਹਾ ਵਾ, ਉਹਨੇ ਮੈਨੂੰ ਕਿਹਾ ਵਾ,
ਓਏ, ਆਹ ਦੇਖ ਲੈ ਰੀਤ, ਕਿੰਨੀਆਂ ਧੋਤੀਆਂ ਤੂੰ ਕੱਢ ਕੇ ਸੁੱਟ ਕੇ।
ਉਹ ਉਹਨੇ ਮੈਨੂੰ ਕਿਹਾ ਵਾ ਵੀ ਤੂੰ ਆ ਜੀ।
ਚੰਗਾ, ਇਹਦੇ ਨਾਲ ਦਾ ਪਜਾਮਾ ਤੇਰਾ
ਆਪਾਂ ਚੱਲਾਂਗੇ, ਉਹ ਬਾਹਰ ਪਿਆ, ਆਪਾਂ ਚੱਲਾਂਗੇ। ਮੈਨੂੰ ਵੀ ਮੈਨੂੰ ਵੀ ਛੁੱਟੀਆਂ ਵਾ ਨਾ, ਆਪਾਂ ਚੱਲਾਂਗੇ।
ਪਾ ਲਾ ਹੀ ਸੂਟ
ਆਪਾਂ ਨਹੀਂ, ਚੰਨ ਵੀਰੇ ਨੇ ਮੈਨੂੰ ਬੁਲਾਇਆ, ਕਹਿੰਦਾ ਮੇਰੇ ਦੋਸਤ ਨੇ ਆਉਣਾ ਤੇ ਮੈਂ ਕਿਹਾ ਚੰਨ ਵੀਰੇ ਆਪਣੀ
ਕਿਉਂ ਮੇਰਾ ਉੱਥੇ ਕੋਈ ਰਹਿੰਦਾ ਨਹੀਂਗਾ? ਤੂੰ ਹੀ ਇਕੱਲਾ ਉੱਥੇ ਜੰਮਿਆ ਪਲਿਆ,
ਪੀ ਆਈ ਯੂ ਕਿਹਾ ਪੀ ਆਈ।
ਤੂੰ ਧੱਕੇ ਖਾਣ ਜਾਣਾ ਉੱਥੇ।
ਭਰਾਵਾ।
ਆਪਾਂ ਬਹੁਤ ਜ਼ਿਆਦਾ ਥੱਕ ਚੁੱਕੇ ਹਾਂ, ਆਪਾਂ ਕੱਪੜੇ ਕੁੱਪੜੇ ਚੇਂਜ ਕਰ ਲਈਏ ਤੇ ਫਿਰ ਮਿਲਦੇ ਆ।
ਫਰੈਸ਼ ਹੋ ਕੇ ਫੇਰ ਮਿਲਦੇ ਆ।
Yes, bye bye.
ਤੇ ਚਾਵਲ ਬਣਾ ਰਹੇ ਨੇ ਕਿਉਂਕਿ ਗਾਇਸ ਮੈਨੂੰ ਇਸਕੋ ਇੱਕ ਬੁਖਾਰ ਆ ਤੇ ਇਸਕੋ ਇੱਕ
ਕਿਤਨਾ ਕਿਤਨਾ ਬੁਖਾਰ ਹੈ ਇਸਕੋ? ਇੱਕ
ਇਸਕੋ ਬੁਖਾਰ ਹੈ ਇਸਕੋ।
ਮੇਰਾ ਪੈਰ ਮਿੱਧ ਹੋ ਰਿਹਾ ਸੀ, ਪਿੱਛੇ ਹਟ ਗਿਆ।
ਗਾਇਸ, ਕੱਲ ਤੋਂ ਮੈਂ ਜਿਮ ਜਾਣਾ। ਨਹੀਂ, ਹਜੇ ਨਹੀਂ ਜਾਣਾ ਗਾਇਸ, ਕਿਉਂਕਿ ਮੈਂ ਬਿਮਾਰ ਆ।
ਨਾ ਤੈਨੂੰ ਪਤਾ ਸੀ ਨਾ ਉਧਰੋਂ ਜਾ ਮਤਲਬ ਵਿਆਹ ਤੇ ਜਾਂਦੇ ਪਏ ਸੀਗੇ ਉਧਰੋਂ, ਮਤਲਬ ਮੈਂ ਜਾ ਰਹੇ ਸੀਗੇ ਤੇ ਉਧਰੋਂ ਕਰਨਾ ਪਤਾ ਨਹੀਂ ਇੱਧਰ ਲੁਧਿਆਣੇ ਆਉਂਦਾ ਪਿਆ ਸੀਗਾ, ਉਹਨੇ ਸਾਨੂੰ ਕਿਤੇ ਦੇਖ ਲਿਆ, ਜਦੀ ਫੋਨ ਲਾ ਲਿਆ ਉਹਨੇ,
ਹੂੰ ਹੂੰ
ਕਿੱਥੇ ਚੱਲੇ?
ਕਿੱਥੇ ਚੱਲੇ ਹੋ, ਕਿੱਥੇ ਚੱਲੇ ਹੋ?
ਕਹਿੰਦਾ, ਮੈਂ ਕਿਹਾ ਇੱਥੇ ਤਾਂ ਘੁੰਮਣ ਵੀ ਨਹੀਂ ਦਿੰਦੇ ਕਿਤੇ, ਲੈ ਜਦੀ ਫੜ ਲੈਂਦੇ ਆ।
ਮੈਂ ਕਿਹਾ ਵਿਆਹ ਤੇ,
ਹਾਂ,
ਮੈਂ ਕਿਹਾ ਮੈਂ ਕਿਹਾ ਵਿਆਹ ਤੇ ਚੱਲੇ ਆ। ਕਹਿੰਦਾ, ਮੈਂ ਕਿਹਾ, ਕਹਿੰਦਾ ਕਹਿੰਦਾ ਕਿੱਥੇ? ਮੈਂ ਕਿਹਾ ਤਾਜ ਰਿਸੋਰਟ, ਏਦਾਂ ਏਦਾਂ ਸਾਰਾ ਕੁਝ ਦੱਸਿਆ ਹਨਾ। ਤੇ
ਭਰਾਵਾ, ਸਾਨੂੰ ਪੈਲਸ ਹੀ ਨਾ ਲੱਭੇ ਨੰਨੇ ਹੈਂ।
ਬਹੁਤ ਬਹੁਤ ਘੁੰਮੇ ਬਹੁਤ, ਇੱਕੋ ਹੀ ਇੱਕੋ ਹੀ।
ਬਹੁਤ ਘੁੰਮ ਕੇ ਅਸੀਂ ਪੈਲਸ ਲੱਭਿਆ ਗਾਇਸ, ਤਾਂ ਹੀ ਅਸੀਂ ਸਵੇਰੇ ਬਲੌਗ ਨਹੀਂ ਬਣਾ ਸਕੇ ਜਾਂਦੇ ਹੋਏ। ਇੰਨੇ ਔਖੇ ਅਸੀਂ, ਕਦੇ ਪੁਲ ਚੜ ਜਾਈਏ, ਕਦੇ ਉੱਤਰ ਜਾਈਏ, ਕਦੇ ਸਰਵਿਸ ਰੋਡ ਤੇ, ਕਦੇ ਖੱਬੇ ਪਾਸੇ, ਕਦੇ ਸੱਜੇ ਪਾਸੇ, ਇੰਨੇ ਔਖੇ ਹੋਏ।
ਫਿਰ ਗਾਇਜ਼ ਮੇਰਾ ਦਿਮਾਗ ਕੰਮ ਕੀਤਾ, ਫਿਰ ਪਾਪਾ ਦਾ ਫੋਨ ਆਇਆ, ਠੀਕ ਆ, ਪਾਪਾ ਫਿਰ ਫਿਰ ਮੈਂ ਪਾਪ ਫਿਰ ਮੈਂ ਪਾਪਾ ਨੂੰ ਕਿਹਾ ਪਾਪਾ ਜੀ
ਹਾਂ, ਫਿਰ ਅਸੀਂ ਪਾਪਾ ਦਾ ਮੈਪ ਲਾਇਆ ਬਾਹਰੋਂ। ਨਹੀਂ, ਉਦੋਂ ਹੀ ਆਪਾਂ ਦੱਸਤਾ ਸੀਗਾ ਸੱਚ ਹੈ ਨਾ ਆਪਾਂ ਵਲੌਗ 'ਚ।
ਕਿ ਫਿਰ ਮੈਂ ਪਾਪਾ ਨੂੰ ਦੱਸ ਫਿਰ ਮੈਂ ਪਾਪਾ ਨੂੰ ਕਿਹਾ ਕਿ ਨਾ ਪਾਪਾ ਜੀ ਤਾਜ ਰਿਸੋਰਟ ਕਿੱਥੇ ਆ? ਪਾਪਾ ਕਹਿੰਦੇ ਕਹਿੰਦੇ ਅਹ, ਕਿੱਥੇ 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 ਆ? ਫਿਰ ਮੈਂ ਇੱਦਾਂ ਇੱਦਾਂ ਦੱਸਿਆ ਕਿ ਉੱਥੇ ਆਹ ਬੰਦੇ ਦੀ ਪਾਰਟੀ ਕੀਤੀ ਸੀ, ਇੱਦਾਂ ਵਾ ਉੱਦਾਂ ਵਾ। ਤੇ ਫਿਰ ਪਾਪਾ ਕਹਿੰਦੇ ਅਹ, ਅਜਨੌਦ ਵਾਲੇ ਨੇ।
ਇਹ ਲੱਡੂ ਕਿੱਥੋਂ ਆਏ ਆ?
ਪ੍ਰਸ਼ਾਦ ਉਹਦੇ।
ਤਾਂ ਹੀ ਬਣਾ ਲਓ, ਮੈਨੂੰ ਤਾਂ ਹੀ ਨਹੀਂ ਦਿੱਤੀ ਅੱਜ ਕਿਸੇ ਨੇ। ਮੈਂ ਅੱਜ ਦੇਖੋ ਮੈਂ ਕਿਵੇਂ ਬਣਿਆ ਹੋਇਆ, ਕੀ ਹਾਂ।
ਸਹੀ ਗੱਲ ਹੈ, ਮੇਰਾ ਬੱਚਾ ਅੱਜ ਬਾਹਰ ਹੈ ਗਾਇਸ।
ਕੋਈ ਨਾ ਗਾਇਸ, ਠੀਕ ਹੋ ਜਾਊਗਾ ਇਹ।
ਉਹ ਤਾਂ ਜਾਣ ਕੇ ਨੀ ਦਵਾਈ ਲੈਂਦਾ ਕਿ ਮੈਂ ਬਿਮਾਰ ਹੀ ਰਵਾਂ।
ਤਾਂ ਮੇਰੀ ਬੁਗੜੀ ਆ, ਤਾਂ ਮੇਰੀ ਬੁਗੜੀ ਆ ਇਹ।
ਉਹ ਤਾਂ ਜਾਣ ਕੇ ਹੀ ਰਹਿੰਦਾ ਵਾ ਬਿਮਾਰ ਕੇ।
ਗਾਇਸ, ਇਹ ਮੇਰੀ ਬੁਗੜੀ ਆ।
ਕਿਵੇਂ ਬੋਲਦੀ ਵੀ
ਗਾਇਸ, ਇਹਨੂੰ ਜੈਲਸੀ ਹੁੰਦੀ ਆ ਵੀ ਮੰਮਾ ਇਹਨੂੰ ਪਿਆਰ ਕਿਉਂ ਕਰਦੇ। ਇਹ ਮੇਰਾ ਬੱਚਾ ਪਿਆਰਾ ਵਾ, ਫਿਰ ਮੈਂ ਪਿਆਰ
ਮੈਂ ਵੀ
ਸਾਨੂੰ ਕੋਈ ਨੀ,
ਹੀ ਕਰੂੰਗੀ।
ਤਾਂ ਮੈਂ ਵੀ ਤੈਨੂੰ ਬਹੁਤ ਪਿਆਰ ਕਰਦਾ।
ਸਾਨੂੰ ਕੋਈ ਨੀ, ਸਾਨੂੰ ਕੋਈ ਨੀ ਜੈਲਸੀ ਹੁੰਦੀ।
ਤੂੰ ਵੀ ਮੈਨੂੰ ਪਿਆਰ ਕਰਦੀ ਆ।
ਹਾਂ,
ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਆਹ ਦੇਖ ਲਓ ਗਾਇਸ, ਇੱਧਰ ਮੈਨੂੰ ਪਿਆਰ ਹੋ ਰਿਹਾ, ਇੱਧਰ ਦੇਖੋ ਇੱਧਰ।
ਮੈਨੂੰ ਮੇਰੇ ਨਾਨਕੇ ਬਹੁਤ ਪਿਆਰ ਕਰਦੇ ਆ। ਛੋਟਾ ਹੁੰਦਾ ਮੈਂ ਉੱਥੇ ਹੀ ਜੰਮਿਆ ਵਾਂ।
ਜੰਮਿਆ ਇਹਨੂੰ ਅੱਜ ਮੈਂ ਇਹਦਾ ਜਨਮ ਸਥਾਨ ਲਿਆ ਕੇ ਦਿਖਾ ਕੇ ਲਿਆਂਦਾ। ਐ ਛੱਡੀ
ਕਿਉਂ ਬਹੁਤ ਇਹ ਜੰਗਾਂ ਲੜਦੀ ਰਹੀ ਹੈ, ਥਾਂ ਦਿਖਾ ਕੇ ਲਿਆਇਆ।
ਉਹ ਜੰਗਾਂ ਨਹੀਂ ਲੜਦੀ ਸੀ, ਉਹ ਹਸਪੀਟਲ ਦਿਖਾ ਕੇ ਲਿਆਂਦਾ ਇਹਨੂੰ।
ਅੱਛਾ, ਜਿੱਥੇ ਤੂੰ ਜਿੱਥੇ ਬਿਹਾਰੀ ਜਿੱਥੇ ਬਿਹਾਰੀ ਹੋਈ, ਬਿਹਾਰੀਆਂ ਦੀ ਪਰਿਵਰਤਨ ਸ਼ੁਰੂ ਹੋਈ ਸੀ।
ਹਾਂ, ਮੈਂ ਕਿਹਾ ਰੀਤੇ ਤੂੰ ਇੱਥੇ ਹੋਇਆ ਸੀ। ਆਹੋ, ਆ ਦੇਖੀ ਬਾਲ ਦੇਖੋ
ਹੂੰ ਹੋ ਗਿਆ। ਚੌਲ ਬਣਦੇ, ਪਤਾ ਨਹੀਂ ਕਿੰਨਾ ਟਾਈਮ ਲੱਗੂਗਾ।
ਗਾਇਸ, ਆਪਾਂ ਬਣਾ ਰਹੇ ਆ ਚੌਲ ਤੇ ਇਹ ਖਾਣੇ ਆ ਚੌਲਾਂ ਨੇ, ਚੌਲਾਂ ਨੇ ਖਾਣੇ ਆ ਚੌਲ।
ਬਸ
ਤੁਸੀਂ ਵੀ ਖਾਣੇ ਤਾਂ ਆ ਜਾਓ।
ਮੰਮਾ ਮੰਮਾ ਪਤਾ ਕੀ ਕਹਿੰਦੇ?
ਆਇਓ।
ਮੈਂ ਕਿਹਾ ਮੁੰਡੇ ਰਹੂੰਗਾ ਮੈਂ ਤਾਂ ਉੱਥੇ ਜਾ ਕੇ ਵਿਗੜ ਗਿਆ ਪਿੰਡ। ਮੈਂ
ਹੋਰ ਉੱਥੇ ਕਹਿੰਦੀ ਮੈਂ ਤਾਂ ਰੋਣ ਲੱਗ ਜੂ, ਮੈਂ ਇੱਥੇ ਹੀ ਰਹਿਣਾ ਵਾ।
ਫੇਰ
ਮੰਮਾ ਨੇ ਵੀ ਮੰਮਾ ਨੇ ਆਪਦੀ ਜ਼ਬਾਨ ਤੋਂ ਕਿਹਾ ਤੁਸੀਂ ਮੁੱਕਰਿਓ ਨਾ। ਉੱਥੇ ਪੰਜ ਉੱਥੇ ਪੰਜ ਦਾਣੇ ਸਾਬਿਤ ਸੀਗੇ ਕਿ ਨਾ ਉਹ ਦੂਜਾ ਆਪਦੇ ਕੱਪੜੇ ਤਾਂ ਲੈ ਆਂਦੇ।
ਆਹੋ, ਮੈਂ ਉਹ ਕਿਹਾ ਸੀ, ਮੈਂ ਕਿਹਾ ਚੱਲ ਜੇ ਰਹਿਣਾ ਸੀ ਫਿਰ ਕੱਪੜੇ ਲਿਆਉਂਦੀ, ਪਰ ਫਿਰ ਮੈਂ ਕਿਹਾ ਮੁੰਡਾ ਵੀ ਬਿਮਾਰ ਆ ਘਰੇ, ਨਾਲੇ ਉਹਦੇ ਪੇਪਰ ਹੁੰਦੇ ਆ, ਤੇ ਮੈਂ ਕਿਹਾ ਨਾਲੇ ਉਹਦੇ ਪੇਪਰ ਹੁੰਦੇ ਆ ਵੀ ਤੂੰ ਉਹ ਨਾ ਕਰ, ਵੀ ਰਹਿਣ ਦੇ, ਹੁਣ ਪੇਪਰ ਹੋ ਜਾਣ ਦੇ ਫੇਰ ਆ ਜਿਓ, ਫਿਰ ਇਕੱਠੇ ਆ ਜਿਓ।
ਹਾਂ, ਮੈਂ ਨਹੀਂ ਜਾਣਾ ਜਿਮ।
ਆ ਸੁਣ ਲਓ, ਇਹ ਕਹਿੰਦਾ ਮੈਂ ਨਹੀਂ ਨਾਨਕੇ।
ਨਾ ਜਾਈ ਤੂੰ, ਮੈਂ ਤਾਂ ਆਉਂਗਾ ਹੀ। ਹਾਂ,
ਤੇਰੇ ਬਿਨ ਸਾਰਾ ਦਿਨ
ਹੁਣ ਤੂੰ ਚਾਹ ਪੀਣੀ ਆ? ਤੈਨੂੰ ਮੈਂ ਪੁੱਛਦੀ ਚਾਹ ਪੀਣੀ ਆ?
ਪੀ ਲੂੰਗਾ ਥੋੜੀ ਜਿਹੀ। ਮਾ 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 ਮਾ
ਮੈਨੂੰ ਬਾਹਲਾ ਪਿਆਰ ਪੂਰ ਨਹੀਂ ਆਉਂਦਾ ਗਾ, ਪਿਆਰ ਮੈਂ ਥੋੜਾ ਟਾਈਮ ਹੀ ਕਰਦੀ ਹੁੰਦੀ ਆ। ਹਾਂ ਤੇ ਲੈ ਮੈਨੂੰ ਵੀ, ਮੈਂ ਵੀ ਉਹ ਕਰ, ਹੁਣ ਮੈਂ ਤੇਰੇ ਚੰਗੀ ਤਰ੍ਹਾਂ ਤੱਤਾ ਕਰਕੇ ਆਪਦੇ ਬਾਰੇ ਕਾ ਤੂੰ ਨਹੀਂ, ਹੁਣ ਮੈਂ ਚੰਗੀ ਤਰ੍ਹਾਂ ਤੱਤਾ ਕਰਕੇ ਲਾਊ।
ਮੇਰੀ ਵਾਰ ਮਾਰਾ
ਲੜੋ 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 ਲੜੋ, ਤੁਹਾਡਾ ਵਲੌਗ ਬਣਾਉਣੀ ਮੈਂ।
ਆਹ ਦੇਖ ਲੈ, ਆਪਣੀ ਲੜਾਈ ਕਰਾਉਂਦੀ ਆ ਇਹ।
ਆਪਣੀ ਜਗ੍ਹਾ ਵੱਢਦੇ ਹਾਂ ਬੱਜਾ
ਮੇਰਾ ਬੱਚਾ ਵਾ, ਮੇਰਾ ਬੱਚਾ ਵਾ। ਕੁੱਤਿਆ
ਹਾਂ,
ਦੇਖਿਆ, ਪਹਿਲਾਂ ਤੇਰੇ ਹੱਥ ਮੱਚੂ, ਮੇਰਾ ਤਾਂ ਫਿਰ ਮੱਚੂ।
ਹਾਏ ਨਾਨੀ ਦਾ,
ਵਿਚਾਰੇ ਨਾਨੀ ਦਾ ਪੈਰ ਪਿਆ ਵਾ, ਮੈਂ ਲੱਤਾਂ ਮਾਰਾਂ।
ਚੱਲ ਵੇ, ਚੱਲ ਵੇ।
ਨਾਨੀ ਦਾ ਨਾ, ਨਾਨੀ ਨਾਨੀ ਦੀ ਨਾ ਆ ਸਾਰੀ ਚੀਜ਼ ਮੱਚੀ ਪਈ ਆ।
ਪੈਰ ਤੇ ਏਡਾ ਵੱਡਾ ਪਤਾਸੇ ਵਰਗਾ ਗੋਲਾ ਹੋਇਆ ਪਿਆ।
ਮੈਨੂੰ
ਨਸ਼ਕਾ ਹੀ ਬਣਿਆ ਪਿਆ ਨਸ਼ਕਾ।
ਨਕਸ਼
ਗਾਇਸ, ਇੱਧਰ ਦੇਖੋ ਮੇਰਾ ਪਜਾਮਾ ਕਿੱਡਾ ਵੱਡਾ ਆ। ਮੈਂ ਉਹਦੇ ਪਾਪੇ ਲਈ ਪਜਾਮਾ ਲਿੱਤਾ,
ਐਵੇਂ ਤੈਨੂੰ ਲਿਆ ਕੇ ਦਿੱਤਾ ਸੀ।
ਐਡਾ ਵੱਡਾ ਲੈ ਕੇ ਦਿੱਤਾ ਸੀ। ਫਿਰ
ਅਸੀਂ ਥੋੜ੍ਹਾ ਲਿਆ ਦਿੱਤਾ, ਤੂੰ ਆਪਦੀ ਪਸੰਦ ਦਾ ਲਿੱਤਾ।
ਮਾਰ ਕੇ ਚਪੇੜ ਨਾ ਬੂਥੀ ਭੰਨ ਦੂੰ।
ਮੈਨੂੰ ਤਾਂ ਇੱਕ ਮੋਟਾ ਸਹੀ ਚੀਜ਼ਾਂ ਹੀ ਛੱਡਦਾ।
ਗਾਇਜ਼ ਇਹ ਤਾਂ ਗਾਇਜ਼ ਇਹ ਤਾਂ ਵਿਹਲੇ ਨੇ, ਆਪਾਂ ਤੁਹਾਨੂੰ ਬਾਅਦ ਚੋਂ ਮਿਲਦੇ ਆ। ਆਪਾਂ ਫ੍ਰੀ ਹੋ ਚੁੱਕੇ ਆ ਕਿ ਮੰਮਾ ਪਏ। Hello guys.
Hello guys, good morning, good night, sorry, ਮੈਂ ਸੌਣ ਲੱਗੀ ਆ। Bye bye, good night. Vlog ਦੱਸ ਕੇ ਜਾਇਓ ਕਿੱਦਾਂ ਦਾ ਲੱਗਿਆ, ਸਾਰੇ ਕਮੈਂਟਸ ਲਾਈਕ ਕਮੈਂਟ ਸ਼ੇਅਰ ਕਰਕੇ।
ਹਮ ਤੇ ਚਲੋ ਗਾਇਜ਼, ਹੁਣ ਆਪਾਂ ਜੋ ਵਿਆਹ ਤੋਂ ਬਹੁਤ ਜ਼ਿਆਦਾ ਥੱਕ ਗਿਆ ਹੁਣ ਆਪਾਂ।
ਮਨਿੰਦਰ, ਦਵਾਈ ਖਾ ਲਈ ਹੈ?
ਹਾਂਜੀ, ਲੱਗਿਆ ਹੋਵੇ ਤੇ
ਕੱਲ ਨੂੰ ਆਪਾਂ ਜਾਣਾ ਵਾ ਬਹੁਤ ਵਧੀਆ ਜਗ੍ਹਾ ਤੇ ਕੁਝ ਦੇਖਣ ਜਾਣਾ ਗਾਇਸ, ਤੁਹਾਨੂੰ ਵੀ ਦਿਖਾਵਾਂਗੇ।
ਯੈਸ ਗਾਇਜ਼, ਕੱਲ ਬਹੁਤ ਹੀ ਪਰਸਨਲ ਜਗ੍ਹਾ ਤੇ ਆਣਾ, ਏਡੀ ਪਰਸਨਲ ਜਗ੍ਹਾ ਤੇ ਤੁਸੀਂ ਵੀ ਦੇਖੋ।
ਵਲੌਗ ਨਾਲ ਬਣੇ ਰਹੋ। ਉਹ ਪਰਸਨਲ ਕਾਦੀ ਹੋਈ ਜਿਹੜੀ ਆਪਾਂ ਸਾਰਿਆਂ ਨੂੰ ਦਿਖਾ ਦਾਂਗੇ। ਗਾਇਸ, ਮਾੜਾ ਮੋਟਾ ਹਿੰਟ ਦਵਾਂਗੇ, ਦੱਸਾਂਗੇ ਅਸੀਂ ਕਿੱਥੇ ਚੱਲੇ।
ਹਾਂ, ਮਾੜਾ ਮੋਟਾ ਦਵਾਂਗੇ। ਚਲੋ ਤੇ ਗਾਇਜ਼, ਆਪਾਂ ਤੁਹਾਨੂੰ ਕੱਲ ਜਾ ਕੇ ਦੱਸਾਂਗੇ ਆਪਾਂ ਕਿੱਥੇ ਜਾ ਰਹੇ ਹਾਂ। ਆਪਣੇ ਅੱਜ ਦੇ ਵਲੌਗ ਵਿੱਚ ਇੰਨੇ। ਜੇ ਵਧੀਆ ਲੱਗੇ ਹੋਵੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਆਪਾਂ ਹੁਣ ਸੌਣ ਲੱਗੇ, ਬਾਏ ਬਾਏ ਗਾਇਜ਼।